ਉਹ ਪੰਜਾਬ ਜਿਹਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਅੱਸੀ ਪਰਸੈਂਟ ਸ਼ਹੀਦੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਤੇ ਕੇਵਲ ਸਰ ਸ਼ਹਾਦਤਾਂ ਨਹੀਂ ਦਿੱਤੀਆਂ, ਜਦੋਂ ਦੇਸ਼ ਆਜ਼ਾਦ ਹੋਇਆ ਤੇ ਜਦੋਂ ਸਾਰੇ ਦੇਸ਼ 'ਚ ਮਠਿਆਈਆਂ ਲੱਡੂ ਵੰਡੇ ਜਾ ਰਹੇ ਸੀ, ਜਸ਼ਨ ਮਨਾਏ ਜਾ ਰਹੇ ਸੀ, ਤਾਂ ਉਦੋਂ ਸਰ ਸਾਡਾ ਪੰਜਾਬ ਜਿਨ੍ਹਾਂ ਨੇ ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ, ਸਾਡੇ ਉਦੋਂ ਵੀ ਲੱਖਾਂ ਲੋਕਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਸਾਡੇ ਗੁਰੂ ਘਰ ਪਾਕਿਸਤਾਨ 'ਚ ਰਹਿ ਗਏ, ਸਾਡਾ ਕਲਚਰ ਪਾਕਿਸਤਾਨ 'ਚ ਰਹਿ ਗਿਆ, ਸਾਡੀਆਂ ਇਤਿਹਾਸਕ ਬਿਲਡਿੰਗਾਂ ਪਾਕਿਸਤਾਨ 'ਚ ਰਹਿ ਗਈਆਂ, ਪਰ ਫਿਰ ਵੀ ਅਸੀਂ ਪੰਜਾਬੀਆਂ ਨੇ ਸੀ ਨਹੀਂ ਕੀਤੀ। ਤੇ ਉਦੋਂ ਦੇ ਜਿਹੜੇ ਲੀਡਰ ਸੀ ਉਹਨਾਂ ਨੂੰ ਪੰਜਾਬ ਦਾ ਕੀ ਯੋਗਦਾਨ ਸੀ, ਇਹਦੀ ਕਦਰ ਸੀ। ਸਰਦਾਰ ਪਟੇਲ ਜਦੋਂ ਪਹਿਲੀ ਵਾਰੀ ਹੁਸ਼ਿਆਰਪੁਰ ਪੰਜਾਬ ਯੂਨੀਵਰਸਿਟੀ ਦੀ ਕਨਵੋਕੇਸ਼ਨ ਤੇ ਆਏ, ਕਿਉਂਕਿ ਪੰਜਾਬ ਯੂਨੀਵਰਸਿਟੀ ਵੀ ਅੱਧੀ ਲਾਹੌਰ ਰਹਿ ਗਈ, ਅੱਧੀ ਸਾਡੇ ਨਾਲ ਹੁਸ਼ਿਆਰਪੁਰ ਆ ਗਈ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ, ਅਹਿਸਾਸ ਕੀਤਾ ਤੇ ਧੰਨਵਾਦ ਕੀਤਾ ਦਲੇਰ ਪੰਜਾਬੀਆਂ ਦਾ। ਤੇ ਉਹਨਾਂ ਨੇ ਕਿਹਾ ਕਿ ਜਿੰਨਾ ਬੋਝ ਤੁਹਾਡੇ ਮੋਢਿਆਂ ਤੇ ਪਿਆ, ਜਿੰਨਾ ਦੁੱਖ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ, ਕੋਈ ਹੋਰ ਕੌਮ ਹੁੰਦੀ, ਕੋਈ ਹੋਰ ਲੋਕ ਹੁੰਦੇ ਤਾਂ ਸ਼ਾਇਦ ਸਹਿਣ ਹੀ ਨਾ ਕਰ ਪਾਉਂਦੇ। ਮੈਂ ਤੁਹਾਨੂੰ ਸਲਾਮ ਕਰਦਾ। ਤੇ ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਕਿ ਪੰਜਾਬ ਨੇ ਆਪਣੇ ਪਿੰਡੇ ਚੋਂ ਬਹੁਤ ਲਹੂ ਹੈ ਜਿਹੜਾ ਉਹ ਬਹਾਇਆ ਇਸ ਦੇਸ਼ ਦੇ ਲਈ, ਬਹੁਤ ਵੱਡਾ ਜ਼ਖਮ ਹੋਇਆ, ਤੇ ਉਹਨਾਂ ਨੇ ਵਾਅਦਾ ਕੀਤਾ ਕਿ ਇਹ ਦੇਸ਼ ਉਸ ਜ਼ਖਮ ਨੂੰ ਭਰਨ ਦਾ ਕੰਮ ਕਰੂਗਾ ਤੇ ਦੇਸ਼ ਪੰਜਾਬ ਦੀ ਹਰ ਮਦਦ ਕਰੂਗਾ। ਕਦੇ ਵੀ ਕੋਈ ਦਿਨ ਹੋਣਾ ਜਿੱਦਣ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਬਾਰਡਰ ਤੋਂ ਰਾਖੀ ਕਰਦਿਆਂ ਦੀਆਂ ਤਿਰੰਗਿਆਂ 'ਚ ਲਪੇਟ ਕੇ ਪੰਜਾਬ ਨੂੰ ਆਉਂਦੀਆਂ ਹੋਣ। ਆ ਜਿਹੜੀ ਅਗਨੀਵੀਰ ਸਕੀਮ ਤੁਸੀਂ ਸ਼ੁਰੂ ਕੀਤੀ ਹੈ, ਸਰਕਾਰ ਨੇ ਤਾਂ ਨਹੀਂ ਉਹਨਾਂ ਨੂੰ ਸ਼ਹੀਦ ਐਲਾਨਿਆ, ਪਰ ਪੰਜਾਬ ਦਾ ਪਹਿਲਾ ਅਗਨੀਵੀਰ ਸ਼ਹੀਦ ਅੰਮ੍ਰਿਤਪਾਲ ਹੋਇਆ, ਜਿਹਨੂੰ ਸਾਡੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਕਰੋੜ ਰੁਪਈਆ ਦੇਣ ਦਾ ਜਿਹੜਾ ਕੰਮ ਹੈ ਉਹ ਕੀਤਾ। ਤੇ ਉਸ ਤੋਂ ਬਾਅਦ ਹਰ ਜਗ੍ਹਾ ਪੰਜਾਬੀਆਂ ਦਾ ਸਰ ਜਿਹੜਾ ਕੰਟਰੀਬਿਊਸ਼ਨ ਰਿਹਾ ਉਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਆ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਕਿ ਜੀ ਭਾਰਤ ਆਤਮ ਨਿਰਭਰ ਹੋ ਗਿਆ, ਆਤਮ ਨਿਰਭਰ ਹੋ ਗਿਆ। ਸਭ ਤੋਂ ਪਹਿਲਾਂ ਜੇ ਭਾਰਤ ਨੂੰ ਆਤਮ ਨਿਰਭਰ ਕਰਨ ਦਾ ਕੰਮ ਕੀਤਾ ਤਾਂ ਸਾਡੇ ਪੰਜਾਬ ਦੇ ਕਿਸਾਨਾਂ ਨੇ ਕੀਤਾ। ਜਦੋਂ ਭਾਰਤ ਨੂੰ ਅਮਰੀਕਾ ਵਰਗੀਆਂ ਤਾਕਤਾਂ ਤੋਂ ਮੰਗਣਾ ਪੈਂਦਾ ਸੀ ਤਾਂ ਅਸੀਂ ਗ੍ਰੀਨ ਰੈਵੋਲੂਸ਼ਨ ਲਿਆ ਕੇ ਪੰਜਾਬ ਨੂੰ, ਦੇਸ਼ ਨੂੰ ਆਤਮ ਨਿਰਭਰ ਕੀਤਾ, ਤੇ ਉਹਦੇ ਲਈ ਸਰ ਸਾਨੂੰ ਮੁੱਲ ਹੈ ਜਿਹੜਾ ਉਹ ਤਾਰਨਾ ਪਿਆ। ਸਾਡੀ ਧਰਤੀ ਜ਼ਹਿਰੀਲੀ ਹੋ ਗਈ, ਸਾਡਾ ਪਾਣੀ ਪੰਜਾਬ ਦਾ ਚਾਰ ਚਾਰ ਸੌ ਪੰਜ ਪੰਜ ਫੁੱਟ ਤੇ ਚਲਾ ਗਿਆ, ਤੇ ਅੱਜ ਦੁੱਖ ਦੀ ਗੱਲ ਹੈ ਕਿ ਜਿਹੜੇ ਕਿਸਾਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਆ, ਜੋ ਉਹਨਾਂ ਨੂੰ ਦਿੱਲੀ ਆਉਣ ਤੋਂ ਵੀ ਰੋਕਿਆ ਜਾ ਰਿਹਾ, ਉੱਥੇ ਬਾਰਡਰਾਂ ਤੇ ਜਿਹੜੇ ਕਿਸਾਨ ਨੇ ਉਹ ਬਿਠਾਏ ਹੋਏ ਆ। ਤੇ ਇਕੱਲਾ ਸਰ ਇੱਥੇ ਨਹੀਂ, ਸਾਡੇ ਦੇਸ਼ ਦਾ ਆਇਆ ਤਾਂ ਪਹਿਲਾ ਯੋਗਦਾਨ ਟੀਮ ਤੌਰ ਤੇ ਵੀ ਸਾਡੇ ਪੰਜਾਬ ਦੇ ਹਾਕੀ ਦੇ ਖਿਡਾਰੀ ਬਲਵੀਰ ਸਿੰਘ ਸੀਨੀਅਰ ਵਰਗਿਆਂ ਦਾ ਸੀ, ਤੇ ਇੰਡੀਵਿਜੂਅਲ ਤੌਰ ਤੇ ਵੀ ਜੇ ਪਹਿਲਾ ਗੋਲਡ ਓਲੰਪਿਕ ਦਵਾਇਆ ਤਾਂ ਅਭਿਨਵ ਬਿੰਦਰਾ ਨੇ ਦਵਾਇਆ, ਜਿਹੜਾ Punjabi ਸੀ। ਤੇ ਹੁਣ ਜੇ ਵਰਲਡ ਕੱਪ ਜਿੱਤਿਆ, ਉਹਦੇ ਵਿੱਚ ਵੀ ਸਰ ਸਭ ਤੋਂ ਵੱਧ ਵਿਕਟਾਂ ਪੰਜਾਬ ਦੇ ਗੱਭਰੂ ਅਰਸ਼ਦੀਪ ਸਿੰਘ ਨੇ ਲਈਆਂ ਨੇ। ਤੇ ਅੱਜ ਜਿੰਨੀਆਂ ਸਾਡੀਆਂ ਵੱਡੀਆਂ ਟੀਮਾਂ ਨੇ ਕ੍ਰਿਕਟ ਦੀ, ਕੁੜੀਆਂ ਦੀ ਕੈਪਟਨ ਹਰਮਨਦੀਪ ਕੌਰ, ਆ ਟੀਮ ਕ੍ਰਿਕਟ ਦੀ ਮੁੰਡਿਆਂ ਦੀ ਜ਼ਿੰਬਾਬਵੇ ਜਾ ਰਹੀ ਹੈ, ਉਹਦਾ ਕੈਪਟਨ ਸ਼ੁਭਮ ਗਿੱਲ, ਮੁੰਡਿਆਂ ਦੀ ਫੁੱਟਬਾਲ ਟੀਮ ਦਾ ਕੈਪਟਨ Punjabi. ਹਰ ਜਗ੍ਹਾ ਸਰ, ਯੁੱਧ ਦੇ ਮੈਦਾਨ ਤੋਂ ਲੈ ਕੇ ਖੇਡ ਦੇ ਮੈਦਾਨਾਂ ਤੱਕ ਹਰ ਜਗ੍ਹਾ ਪੰਜਾਬੀਆਂ ਦਾ ਇਸ ਦੇਸ਼ ਦੇ ਲਈ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ, ਬਹੁਤ ਵੱਡਾ ਜਿਹੜਾ ਯੋਗਦਾਨ ਹੈ ਉਹ ਰਿਹਾ। ਪਰ ਸਰ ਸਾਨੂੰ ਪੰਜਾਬੀਆਂ ਨੂੰ ਭੀਖ ਨਹੀਂ ਮੰਗਣੀ ਆਉਂਦੀ। ਅਸੀਂ ਜਿੱਥੇ ਜਾਂਦੇ ਹਾਂ ਮਿਹਨਤ ਕਰਕੇ ਆਪਣਾ ਮੁਕਾਮ ਬਣਾਉਂਦੇ ਹਾਂ। ਅਸੀਂ ਕੱਛ ਦੇ ਜਾ ਕੇ ਮਾਰੂਥਲ ਵੀ ਆਬਾਦ ਕੀਤੇ, ਅਸੀਂ ਯੂਪੀ ਦੇ ਜਾ ਕੇ ਜੰਗਲ ਵੀ ਜਿਹੜੇ ਆ ਉਹ ਆਬਾਦ ਕੀਤੇ। ਪਰ ਸਰ ਜੋ ਪੰਜਾਬ ਤੇ ਕਦੇ ਭੀੜ ਪਈ, ਸਾਡਾ ਕਦੇ ਕੇਂਦਰ ਨੇ ਸਾਥ ਨਹੀਂ ਦਿੱਤਾ। ਜਦੋਂ ਪੰਜਾਬ ਤੇ ਕਾਲਾ ਦੌਰ ਆਇਆ, ਉਹਦਾ ਬੋਝ ਵੀ ਪੰਜਾਬ ਦੇ ਖਜ਼ਾਨੇ ਤੇ ਜਿਹੜਾ ਉਹ ਪਾਇਆ ਗਿਆ। ਚੱਲ ਅਸੀਂ ਉਹਦੇ ਵਿੱਚੋਂ ਵੀ ਨਿਕਲ ਕੇ ਜਿਹੜਾ ਖੜ੍ਹੇ ਹੋ ਜਾਂਦੇ, ਕਿਉਂਕਿ ਉਸ ਦੌਰ ਦੌਰਾਨ ਪੰਜਾਬ ਦੀ ਜਿਹੜੀ ਸਾਰੀ ਇੰਡਸਟਰੀ ਸੀ ਉਹ ਮਾਈਗ੍ਰੇਟ ਕਰ ਗਈ। ਤੇ ਉਸ ਤੋਂ ਬਾਅਦ ਵੀ ਜਦੋਂ ਮਾਹੌਲ ਅਨੁਕੂਲ ਹੋਇਆ, ਇੰਡਸਟਰੀ ਨੇ ਪੰਜਾਬ ਦੇ ਵਿੱਚ ਆਉਣਾ ਸੀ, ਤਾਂ ਉਦੋਂ ਵੀ ਸਰ ਸਾਡੇ ਜਿਹੜੇ ਗਵਾਂਢੀ ਸੂਬੇ ਸੀ ਉਹਨਾਂ ਨੂੰ ਟੈਕਸ ਹੈਵਨ ਸਟੇਟ ਆ ਜਿਹੜਾ ਬਣਾ ਦਿੱਤਾ ਗਿਆ, ਜਿਹਦੇ ਕਰਕੇ ਮੈਂ ਸਮਝਦਾ ਕਿ ਇਸ ਤੋਂ ਮਤਰੇਆ ਵਿਹਾਰ ਪੰਜਾਬ ਦੇ ਨਾਲ ਜਿਹੜਾ ਹੋਰ ਕੋਈ ਹੋ ਨਹੀਂ ਸਕਦਾ। ਸੋ ਇਸੇ ਕਰਕੇ ਮੈਂ ਸਭਾਪਤੀ ਜੀ ਸਰਕਾਰ ਨੂੰ ਬੇਨਤੀ ਕਰਦਾ, ਅਸੀਂ ਕੋਈ ਭੀਖ ਨਹੀਂ ਮੰਗਦੇ, ਅਸੀਂ ਆਪਦਾ ਹੱਕ ਹੈ ਜਿਹੜਾ ਉਹ ਮੰਗਦੇ ਹਾਂ। ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹੈਵਨ ਬਣਾ ਦਿੰਦੇ ਹੋ, ਪ੍ਰਧਾਨ ਮੰਤਰੀ ਸਪੈਸ਼ਲ ਪੈਕੇਜ ਦੇ ਦਿੰਦੇ ਆ, ਤੇ ਸਾਡਾ ਜਿਹੜਾ ਬਣਦਾ ਹੱਕ ਹੈ ਉਹ ਵੀ ਰੋਕਿਆ ਜਾਂਦਾ। ਛੇ ਹਜ਼ਾਰ ਕਰੋੜ ਰੁਪਏ ਸਾਡਾ ਆਰਡੀਐਫ ਦਾ ਰੋਕਿਆ ਹੋਇਆ, ਹਜ਼ਾਰ ਕਰੋੜ ਰੁਪਏ ਸਾਡਾ ਐਨਐਚਐਮ ਦਾ ਰੋਕਿਆ, ਪੰਜ ਸੌ ਸਤਵੰਜਾ ਕਰੋੜ ਰੁਪਏ ਸਾਡੇ ਐਸਐਸਏ ਦੇ ਰੋਕ ਲਏ। ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਤੇ ਸਭਾਪਤੀ, ਜੋ ਸਰਦਾਰ ਪਟੇਲ ਜੀ ਨੇ ਪੰਜ ਮਾਰਚ ਉੱਨੀ ਸੌ ਉਣੰਜਾ ਨੂੰ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਤੁਹਾਡੇ ਜ਼ਖਮ ਭਰਾਂਗੇ, ਪੰਜਾਬ ਦੇ ਜ਼ਖਮ ਅਜੇ ਅੱਲੇ ਹੈ, ਉਹ ਜ਼ਖਮ ਭਰੇ ਜਾਣ। ਜੇ ਦੂਜੇ ਸੂਬਿਆਂ ਨੂੰ ਤੁਸੀਂ ਟੈਕਸ ਹੈਵਨ ਐਲਾਨ ਸਕਦੇ ਹੋ ਤਾਂ ਪੰਜਾਬ ਨੂੰ ਵੀ ਦਸ ਸਾਲਾਂ ਲਈ ਘੱਟੋ ਘੱਟ ਟੈਕਸ ਹੈਵਨ ਐਲਾਨਿਆ ਜਾਵੇ, ਤਾਂ ਕਿ ਪੰਜਾਬ ਆ ਜਿਹੜਾ, ਕਿਉਂਕਿ ਅਸੀਂ ਮਿਹਨਤ ਕਰਨੀ ਜਾਣਦੇ ਹਾਂ, ਅਸੀਂ ਆਪਣੇ ਪੈਰਾਂ ਸਿਰ ਆ ਜਿਹੜਾ ਉਹ ਖੜੇ ਹੋ ਸਕੀਏ। ਤੇ ਦੂਜਾ ਸਰ, ਲੜਾਉਣ ਦਾ ਜਿਹੜਾ ਕੰਮ ਆ ਉਹ ਕਰ ਰਹੀ ਹੈ। ਓਪੀਐਸ ਦੀ ਸਾਡੇ ਮੁਲਾਜ਼ਮ ਜਿਹੜੇ ਆ ਉਹ ਡਿਮਾਂਡ ਕਰ ਰਹੇ ਆ, ਤੁਸੀਂ ਕਾਹਦੇ ਲਈ ਜੀ ਕਦੇ ਕਿਸੇ ਸਟੇਟ ਤੇ ਕੇਂਦਰ ਆ ਜਿਹੜਾ ਉਹ ਲੜੀ ਜਾਂਦੇ ਆ। ਉਹਦੇ ਤੇ ਸਰ ਸਰਕਾਰ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ ਕਰਨਾ ਚਾਹੀਦਾ, ਕਿਉਂਕਿ ਮੈਂ ਸਰ ਇੱਕ ਮੁਲਾਜ਼ਮ ਦਾ ਬੇਟਾ, ਮੁਲਾਜ਼ਮ ਸਾਰੀ ਜ਼ਿੰਦਗੀ ਆਪਣਾ ਜੀਪੀਐਫ ਜਮ੍ਹਾਂ ਕਰਵਾਉਂਦਾ ਤਾਂ ਕਿ ਜਦੋਂ ਮੈਂ ਬੁਢਾਪੇ ਵੇਲੇ ਜਿਹੜਾ ਉਹਨੂੰ ਵਰਤੂੰਗਾ। ਤੁਸੀਂ ਦੇਖੋ ਵੀ ਇੱਕ ਭਰਾ ਨੂੰ ਵੀ ਇਹ ਇਜਾਜ਼ਤ ਨਹੀਂ ਹੁੰਦੀ ਵੀ ਦੂਜੇ ਭਰਾ ਦੀ ਜਿਹੜੀ ਕਮਾਈ ਹੈ ਕਿੱਥੇ ਇਨਵੈਸਟ ਕਰਨੀ ਹੈ। ਤੁਸੀਂ ਕੰਪਨੀਆਂ ਤੇ ਛੱਡਤਾ ਜੀ, ਬੈਂਕ 'ਚ ਇਨਵੈਸਟ ਕਰਾਂਗੇ, ਪ੍ਰਾਈਵੇਟ ਕੰਪਨੀਆਂ ਇਨਵੈਸਟ ਕਰਾਂਗੇ। ਇੱਥੇ ਬੜੇ ਨੀਰਵ ਮੋਦੀ ਵਰਗੇ ਭੱਜ ਜਾਂਦੇ ਆ ਜੀ। ਕੌਣ ਜ਼ਿੰਮੇਵਾਰ ਹੈ ਜੇ ਮੁਲਾਜ਼ਮ ਦੇ ਪੈਸਿਆਂ ਨੂੰ ਲੈ ਕੇ ਜਿਹੜਾ ਕੋਈ ਭੱਜੂਗਾ?
Please conclude.
ਸੋ ਸਰ, ਦੇਸ਼ ਦੇ ਮੁਲਾਜ਼ਮਾਂ ਦੀ ਇਹ ਡਿਮਾਂਡ ਹੈ ਕਿ ਓਪੀਐਸ ਪੂਰੇ ਦੇਸ਼ ਦੇ ਵਿੱਚ ਲਾਗੂ ਹੈ ਜਿਹੜਾ ਉਹ ਕੀਤਾ ਜਾਵੇ।
आप समाप्त कीजिए please.
ਲਾਸਟ ਤੇ ਸਰ ਇੱਕੋ ਗੱਲ, ਸਾਡੇ ਜਿਹੜੇ ਸੱਤਾਧਰ ਬੈਂਚ ਤੋਂ ਬੜੇ ਵਾਰੀ ਕੱਲ੍ਹ ਦੀ ਗੱਲ ਹੋ ਰਹੀ ਹੈ ਕਿ ਜੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ ਜਿਹੜੇ ਇਹਨਾਂ ਦੇ ਲੀਡਰ ਨੇ ਅੰਦਰ ਨੇ। ਸਰ, ਉਹਨਾਂ ਨੂੰ ਕੋਈ ਕੋਰਟ ਨੇ ਸਜ਼ਾ ਨਹੀਂ ਕੀਤੀ ਜੇ ਉਹ ਅੰਦਰ ਨੇ। ਜੇ ਉਹ ਅੰਦਰ ਨੇ ਤਾਂ ਕੇਂਦਰ ਦੀਆਂ ਈਡੀ, ਸੀਬੀਆਈ ਕਰਕੇ ਅੰਦਰ ਨੇ। ਕੱਲ੍ਹ ਹੇਮੰਤ ਸੋਰੇਨ ਨੂੰ Court ਨੇ ਜਿਹੜੀ ਜ਼ਮਾਨਤ ਦਿੱਤੀ ਹੈ, ਉਹਦੇ ਵਿੱਚ ਕੀ ਕਿਹਾ ਕਿ ਜੀ ਇਦਾਂ ਦਾ ਜਾਂ ਸਿੱਧੇ ਜਾਂ ਸਿੱਧੇ ਤੌਰ ਤੇ ਕੋਈ ਇਦਾਂ ਦਾ ਸਬੂਤ ਨਹੀਂ ਜਿਹਦੇ ਨਾਲ ਹੇਮੰਤ ਸੋਰੇਨ ਤੇ ਕੇਸ ਆ ਜਿਹੜਾ ਚਲਾਇਆ ਜਾ ਸਕੇ।
Please conclude.
ਹੁਣ ਪੰਜ ਮਹੀਨੇ ਹੇਮੰਤ ਸੋਰੇਨ ਜੀ ਅੰਦਰ ਰਿਹਾ, ਉਹਦੇ ਲਈ ਜ਼ਿੰਮੇਵਾਰ ਕੌਣ ਹੈ?
Please conclude, Gurmeet ji. Missus Joba Majhi ji.
ਕੀ ਸੱਤਾ ਧਿਰ ਮਾਫੀ ਮੰਗੂਗੀ? ਇੱਕੋ minute sir, Arvind Kejriwal ji ਤੇ ਮਨੀਸ਼ Sisodia ਜੀ ਦੇ ਅਗੇਂਸਟ ਵੀ ਇੱਕ ਵੀ ਰੁਪਈਆ ਸਾਬਤ ਨਹੀਂ ਹੋਇਆ, ਇੱਕ ਵੀ ਰੁਪਈਆ ਮਿਲਿਆ ਨਹੀਂ।
Missus Joba Majhi ji. Please conclude, please.
ਤੇ ਕੱਲ ਨੂੰ ਇਹੀ ਹਾਲਾਤ, ਇਹੀ ਕੋਰਟ ਤੇ ਨਿਆਂਪਾਲਿਕਾ, ਸਾਨੂੰ ਭਰੋਸਾ ਹੈ, ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਉਹਨਾਂ ਨੇ ਬਾਹਰ ਆਉਣਾ ਹੈ। ਕੀ ਸੱਤਾ ਧਿਰ ਮਾਫੀ ਮੰਗੂਗੀ ਕਿ ਜਿਹੜੇ ਦੋ ਸਾਲ ਹੀ ਤੁਸੀਂ ਮਨੀਸ਼ ਸਿਸੋਦੀਆ ਨੂੰ ਅੰਦਰ ਰੱਖਿਆ, ਦਿੱਲੀ ਦੇ ਮੁੱਖ ਮੰਤਰੀ ਨੂੰ ਅੰਦਰ ਰੱਖਿਆ? ਇੱਕੋ ਗੱਲ ਲਾਸਟ ਤੇ ਕਹੂੰਗਾ ਕਿ ਇਹ ਦੇਸ਼ ਨੂੰ, ਇਹ ਦੇਸ਼ ਦੇ ਲੋਕਾਂ ਨੂੰ ਸੀਬੀਆਈ ਤੋਂ, ਈਡੀਆਈ ਤੋਂ ਡਰਾ ਕੇ ਦਬਾਇਆ ਨਹੀਂ ਜਾ ਸਕਦਾ।
आप समाप्त कीजिए, समाप्त।
ਇਹ ਦੇਸ਼ ਨੂੰ ਜੇ ਵੰਡਣ ਦਾ ਧਰਮਾਂ ਦੇ ਨਾਂ ਤੇ ਕੰਮ ਕਰੋਗੇ, ਇਹ ਦੇਸ਼ ਅੱਗੇ ਨਹੀਂ ਵਧੂਗਾ। ਦੇਸ਼ ਅੱਗੇ ਵਧੂਗਾ ਜੇ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ, ਤੇ ਜੇ ਲੋਕਾਂ ਨੂੰ ਜਿੰਨਾ ਡਰਾਉਂਗੇ, ਐਤਕੀ ਦੋ ਸੌ ਚਾਲੀ ਤੇ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਇਦੂੰ ਵੀ ਨੀਚੇ ਆਵੋਗੇ। ਬਹੁਤ ਬਹੁਤ ਧੰਨਵਾਦ।